Punjab ਦੇ ਬਾਰਾਂ ਜ਼ਿਲ੍ਹੇ ਸਭ ਤੋਂ ਜ਼ਿਆਦਾ ਪ੍ਰਭਾਵਿਤ, ਹੁਣ ਤੱਕ ਉਨੱਤੀ ਮੌਤਾਂ ਦੀ ਪੁਸ਼ਟੀ, ਤਿੰਨ ਵਿਅਕਤੀ ਲਾਪਤਾ, ਪੰਦਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਕੀਤਾ ਗਿਆ ਰੈਸਕਿਊ। ਸੰਗਰੂਰ ਚ ਉਫਾਨ ਤੇ ਘੱਗਰ ਦਰਿਆ ਖਤਰੇ ਦੇ ਨਿਸ਼ਾਨ ਤੋਂ ਮਹਿਜ ਇੱਕ ਫੁੱਟ ਹੇਠਾਂ ਵਗ ਰਿਹਾ ਪਾਣੀ। ਹੜ੍ਹ ਦੇ ਖਤਰੇ ਨੂੰ ਦੇਖਦਿਆਂ ਪ੍ਰਸ਼ਾਸਨ ਵੱਲੋਂ ਹੁਣ ਕਰਵਾਈ ਜਾ ਰਹੀ ਸਫਾਈ। ਪੰਜਾਬ 'ਚ ਹੜ੍ਹ ਸੰਕਟ ਤੇ ਭਾਰਤੀ ਫੌਜ ਦਾ ਬਿਆਨ, ਪੰਜਾਬ ਦੇ ਵੱਡੇ ਡੈਮਾਂ ਤੇ ਚੌਵੀ ਘੰਟੇ ਨਜ਼ਰ, ਹਰ ਸਥਿਤੀ ਨਾਲ ਨਜਿੱਠਣ ਲਈ ਤਿਆਰ। ਪੰਜਾਬ 'ਚ ਹੁਣ ਤੱਕ ਚਾਰ ਹਜ਼ਾਰ ਲੋਕਾਂ ਨੂੰ ਬਚਾਇਆ। ਸੁਖਬੀਰ ਬਾਦਲ, ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਨੇ ਪੀਐਮ ਮੋਦੀ ਨੂੰ ਲਿਖੀ ਚਿੱਠੀ, ਹੜ੍ਹਾਂ ਨਾਲ ਹੋਏ ਨੁਕਸਾਨ ਲਈ ਕੇਂਦਰ ਤੋਂ ਮੰਗੀ ਮਦਦ, ਕਿਹਾ ਪੰਜਾਬ ਨੂੰ ਦਿੱਤਾ ਜਾਵੇ ਸਪੈਸ਼ਲ ਪੈਕੇਜ। ਕੁਦਰਤੀ ਆਫਤ ਵਿਚਾਲੇ ਆਮ ਆਦਮੀ ਪਾਰਟੀ ਨੇ ਭਾਜਪਾ ਤੇ ਚੱਕੇ ਸਵਾਲ, ਕਿਹਾ ਪੰਜਾਬ ਤੇ ਪਈ ਵਿਪਤਾ ਪਰ ਹਮਦਰਦੀ ਦੇ ਦੋ ਸ਼ਬਦ ਤੱਕ ਨਹੀਂ ਬੋਲ ਸਕੇ ਪ੍ਰਧਾਨ ਮੰਤਰੀ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਦਿੱਲੀ 'ਚ ਕੀਤੀ ਉੱਚ ਪੱਧਰੀ ਮੀਟਿੰਗ, ਪੰਜਾਬ ਸਮੇਤ ਦੇਸ਼ ਭਰ 'ਚ ਆਏ ਹੜ੍ਹਾਂ ਤੇ ਮੀਂਹ ਨਾਲ ਹੋਏ ਨੁਕਸਾਨ ਦੀ ਲਈ ਜਾਣਕਾਰੀ। ਹੜ੍ਹ ਪੀੜਤਾਂ ਦੀ ਮਦਦ ਲਈ ਵੱਧ ਚੜ੍ਹ ਕੇ ਅੱਗੇ ਅੱਗੇ ਆ ਰਹੇ ਪੰਜਾਬੀ ਸਿੰਗਰ ਤੇ ਅਦਾਕਾਰ। ਹੁਣ ਐਮੀ ਵਿਰਕ ਨੇ ਦੋ ਸੌ ਘਰਾਂ ਦੀ ਚੱਕੀ ਜ਼ਿੰਮੇਵਾਰੀ, ਹੜ੍ਹਾਂ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਦੋ ਸੌ ਘਰ ਲੈਣਗੇ ਗੋਦ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਗੱਲ ਹੜ੍ਹ ਪੀੜਤਾਂ ਦੀ, ਜਿਨ੍ਹਾਂ ਦੀ ਮਦਦ ਦੇ ਲਈ ਹਜ਼ਾਰਾਂ ਹੱਥ ਅੱਗੇ ਵਧ ਰਹੇ ਨੇ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਜੁਟੇ ਹੋਏ ਨੇ, ਸਮਾਜ ਸੇਵੀ ਸੰਸਥਾਵਾਂ ਜੁਟੀਆਂ ਹੋਈਆਂ ਨੇ, ਫਿਲਮ ਅਦਾਕਾਰ, ਪੰਜਾਬੀ ਗਾਇਕ, ਬਾਲੀਵੁੱਡ ਦੇ ਅਦਾਕਾਰ ਸਾਰੇ ਅੱਗੇ ਆ ਰਹੇ ਨੇ। ਹੋਰ ਵੀ ਬਹੁਤ ਸਾਰੇ ਵਿਅਕਤੀ ਨੇ, ਸਿਆਸੀ ਤੌਰ ਤੇ ਵੀ ਕਈ ਆਗੂ ਆਪਣੇ ਵੱਲੋਂ ਮਦਦ ਕਰ ਰਹੇ ਨੇ। ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ ਔਰ ਵੀਹ ਲੱਖ ਰੁਪਇਆ ਦਿੱਤਾ ਹੈ ਰਾਹਤ ਕਾਰਜਾਂ ਦੇ ਲਈ। ਉਹਨਾਂ ਕਿਹਾ ਕਿ ਪਾਣੀ ਦੇ ਟੈਂਕਰਾਂ ਦੇ ਲਈ ਇਹ ਰਾਸ਼ੀ ਵਰਤੀ ਜਾਏਗੀ ਔਰ ਲੋਕਾਂ ਤੱਕ ਸਾਫ਼ ਸੁਥਰਾ ਪਾਣੀ ਪਹੁੰਚਾਇਆ ਜਾਏਗਾ। ਲੋਕਾਂ ਤੱਕ ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੇ ਲਈ ਉਹਨਾਂ ਵੱਲੋਂ ਵੀਹ ਲੱਖ ਰੁਪਏ ਦਿੱਤੇ ਗਏ ਨੇ ਇਸ ਫਲੱਡ ਰਿਲੀਫ ਦੇ ਤੌਰ ਤੇ, ਕਿਉਂਕਿ ਇਸ ਵੇਲੇ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਹੈ। ਪੀਣ ਵਾਲਾ ਪਾਣੀ ਉੱਥੇ ਨਹੀਂ ਮਿਲ ਰਿਹਾ। ਜਿਹਨਾਂ ਇਲਾਕਿਆਂ 'ਚ ਪਾਣੀ ਖੜਾ ਉੱਥੇ ਪੀਣ ਵਾਲੇ ਪਾਣੀ ਦੀ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ। ਆਸ-ਪਾਸ ਪਾਣੀ ਬਹੁਤ ਹੈ, ਮੀਂਹ ਦਾ ਪਾਣੀ ਹੈ, ਹੜ੍ਹ ਦਾ ਪਾਣੀ ਹੈ, ਪਰ ਪੀਣ ਵਾਲਾ ਪਾਣੀ ਨਹੀਂ ਹੈ। ਸੋ ਅਸ਼ੋਕ ਮਿੱਤਲ ਵੱਲੋਂ ਵੀਹ ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਰਾਹਤ ਕਾਰਜਾਂ ਦੇ ਲਈ, ਔਰ ਇਹ ਵੀਹ ਲੱਖ ਰੁਪਏ ਉੱਥੇ ਪਾਣੀ ਪਹੁੰਚਾਉਣ ਦੇ ਵਿੱਚ ਵਰਤੇ ਜਾਣਗੇ।
ਤੇ ਹੜ੍ਹਾਂ ਨਾਲ ਹੋਏ ਨੁਕਸਾਨ ਦੇ ਅੰਕੜੇ ਵੀ ਜਾਰੀ ਕੀਤੇ ਗਏ ਨੇ। ਹੜ੍ਹਾਂ ਨਾਲ ਪੰਜਾਬ ਦੇ ਵਿੱਚ ਹੁਣ ਤੱਕ ਉਨੱਤੀ ਮੌਤਾਂ ਹੋਈਆਂ ਨੇ। ਇੱਕ ਅਗਸਤ ਤੋਂ ਲੈ ਕੇ ਇੱਕ ਸਤੰਬਰ ਤੱਕ ਦੇ ਇਹ ਅੰਕੜੇ ਨੇ, ਪਿਛਲੇ ਇੱਕ ਮਹੀਨੇ ਦੇ ਅੰਕੜੇ ਨੇ। ਉਨੱਤੀ ਮੌਤਾਂ ਹੋਈਆਂ ਨੇ ਔਰ ਸਭ ਤੋਂ ਵੱਧ ਪ੍ਰਭਾਵਿਤ ਪਠਾਨਕੋਟ, ਜਿੱਥੇ ਛੇ ਵਿਅਕਤੀਆਂ ਦੀ ਜਾਨ ਗਈ ਹੈ ਹੜ੍ਹਾਂ ਦੀ ਵਜ੍ਹਾ ਨਾਲ। ਤਿੰਨ ਵਿਅਕਤੀ ਹਲੇ ਲਾਪਤਾ ਨੇ ਪੰਜਾਬ ਦੇ ਵਿੱਚ। ਹੜ੍ਹਾਂ ਦੇ ਨਾਲ ਬਾਰਾਂ ਜ਼ਿਲ੍ਹੇ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ। ਢਾਈ ਲੱਖ ਤੋਂ ਵੱਧ ਲੋਕ ਇਸ ਦੀ ਚਪੇਟ 'ਚ ਆਏ ਨੇ। ਪੰਦਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਵੱਖ-ਵੱਖ ਥਾਵਾਂ ਤੋਂ ਰੈਸਕਿਊ ਕੀਤਾ ਗਿਆ ਔਰ ਇੱਕ ਹਜ਼ਾਰ ਚੁਤਾਲੀ ਪਿੰਡ ਐਸੇ ਨੇ ਜਿਨ੍ਹਾਂ ਤੇ ਹੁਣ ਤੱਕ ਹੜ੍ਹਾਂ ਦੀ ਮਾਰ ਪਈ ਹੈ। ਸਰਕਾਰ ਵੱਲੋਂ ਹੜ੍ਹਾਂ ਦੇ ਲਈ ਇੱਕ ਬੁਲੇਟਿਨ ਜਾਰੀ ਕੀਤਾ ਗਿਆ, ਇੱਕ ਜਾਣਕਾਰੀ ਦਿੱਤੀ ਗਈ ਹੈ ਜਿਸ ਦੇ ਮੁਤਾਬਕ ਉਨੱਤੀ ਮੌਤਾਂ ਹੋਈਆਂ ਨੇ, ਤਿੰਨ ਵਿਅਕਤੀ ਲਾਪਤਾ ਨੇ, ਬਾਰਾਂ ਜ਼ਿਲ੍ਹੇ ਪ੍ਰਭਾਵਿਤ ਨੇ, ਢਾਈ ਲੱਖ ਤੋਂ ਜ਼ਿਆਦਾ ਲੋਕ ਇਸ ਦੀ ਚਪੇਟ 'ਚ ਆਏ ਨੇ, ਪੰਦਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਰੈਸਕਿਊ ਕੀਤਾ ਗਿਆ, ਇੱਕ ਹਜ਼ਾਰ ਚੁਤਾਲੀ ਪਿੰਡਾਂ ਤੇ ਹੜ੍ਹਾਂ ਦੀ ਮਾਰ।
ਪੰਜਾਬ ਦੇ ਵਿੱਚ ਪਾਣੀ ਨੇ ਅਜਿਹੀ ਤਬਾਹੀ ਮਚਾਈ ਕਿ ਪੂਰਾ ਸੂਬਾ ਪਾਣੀ-ਪਾਣੀ ਹੋ ਗਿਆ। ਸਤਲੁਜ, ਬਿਆਸ, ਰਾਵੀ ਤੇ ਘੱਗਰ ਦਾ ਜੋ ਪਾਣੀ ਜ਼ਿੰਦਗੀ ਨੂੰ ਆਬਾਦ ਕਰਦਾ ਹੈ, ਅੱਜ ਉਹੀ ਪਾਣੀ ਜ਼ਿੰਦਗੀ ਨੂੰ ਬਰਬਾਦੀ ਵੱਲ ਧੱਕ ਰਿਹਾ ਹੈ। ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ, ਖੇਤ, ਸੜਕਾਂ, ਸਕੂਲ ਹਰ ਥਾਂ ਪਾਣੀ ਦੇ ਵਿੱਚ ਡੁੱਬੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਦੇ ਬਾਰਾਂ ਜ਼ਿਲ੍ਹੇ ਅੰਮ੍ਰਿਤਸਰ, ਬਰਨਾਲਾ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਮਾਨਸਾ, ਮੋਗਾ, ਪਠਾਨਕੋਟ ਅਤੇ ਮੋਹਾਲੀ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ। ਅਸਮਾਨ ਤੋਂ ਵਰ ਰਹੀ ਇਸ ਕੁਦਰਤੀ ਆਫਤ ਨਾਲ ਜੋ ਨੁਕਸਾਨ ਹੋਇਆ, ਉਸ ਦਾ ਅੰਦਾਜ਼ਾ ਲਾਉਣਾ ਕਾਫੀ ਔਖਾ ਹੈ, ਪਰ ਸਰਕਾਰ ਨੇ ਹੁਣ ਤੱਕ ਜੋ ਡੇਟਾ ਤਿਆਰ ਕੀਤਾ ਹੈ, ਉਸ ਦੇ ਮੁਤਾਬਕ ਬਾਰਾਂ ਜ਼ਿਲ੍ਹੇ, ਇੱਕ ਹਜ਼ਾਰ ਚੁਤਾਲੀ ਪਿੰਡ ਇਸ ਤਬਾਹੀ ਦਾ ਮੁਕਾਬਲਾ ਕਰ ਰਹੇ ਨੇ, ਜਿਨ੍ਹਾਂ ਨਾਲ ਦੋ ਲੱਖ ਛਪੰਜਾ ਹਜ਼ਾਰ ਇੱਕ ਸੌ ਸੱਤ ਲੋਕ ਹੜ੍ਹ ਪੀੜਤਾਂ ਦੀ ਕੈਟਾਗਰੀ ਦੇ ਵਿੱਚ ਆਏ ਨੇ। ਸਰਕਾਰੀ ਅੰਕੜਿਆਂ ਦੇ ਮੁਤਾਬਕ ਹੁਣ ਤੱਕ ਉਨੱਤੀ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਤਿੰਨ ਵਿਅਕਤੀ ਲਾਪਤਾ ਦੱਸੇ ਜਾ ਰਹੇ ਨੇ, ਜਦਕਿ ਹੁਣ ਤੱਕ ਪੰਦਰਾਂ ਹਜ਼ਾਰ ਛੇ ਸੌ ਅਠਾਸੀ ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ। ਜੇ ਮੌਤਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਮੌਤਾਂ ਪਠਾਨਕੋਟ ਦੇ ਵਿੱਚ ਹੋਈਆਂ ਨੇ। ਪਠਾਨਕੋਟ ਜ਼ਿਲ੍ਹੇ ਦੇ ਵਿੱਚ ਛੇ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਅੰਮ੍ਰਿਤਸਰ ਦੇ ਵਿੱਚ ਤਿੰਨ ਲੋਕਾਂ ਦੀ ਪਾਣੀ ਦੇ ਵਿੱਚ ਡੁੱਬਣ ਕਾਰਨ ਮੌਤ ਹੋਈ ਹੈ। ਬਰਨਾਲਾ, ਹੁਸ਼ਿਆਰਪੁਰ, ਲੁਧਿਆਣਾ, ਮਾਨਸਾ ਅਤੇ ਰੂਪਨਗਰ ਦੇ ਵਿੱਚ ਵੀ ਤਿੰਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਬਠਿੰਡਾ, ਗੁਰਦਾਸਪੁਰ, ਸੰਗਰੂਰ, ਪਟਿਆਲਾ ਤੇ ਮੋਹਾਲੀ ਦੇ ਵਿੱਚ ਇੱਕ ਇੱਕ ਮੌਤ ਦੀ ਪੁਸ਼ਟੀ ਹੋਈ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਸਰਕਾਰ ਦੇ ਵੱਲੋਂ ਇੱਕ ਸੌ ਉਨੱਤੀ ਰਾਹਤ ਕੈਂਪ ਚਲਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਸੱਤ ਹਜ਼ਾਰ ਇੱਕ ਸੌ ਚੁਤਾਲੀ ਲੋਕਾਂ ਨੂੰ ਆਸਰਾ ਦਿੱਤਾ ਗਿਆ ਹੈ। ਐਨ ਡੀ ਆਰ ਐਫ, ਫੌਜ, ਏਅਰ ਫੋਰਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਟੀਮਾਂ ਰੈਸਕਿਊ ਆਪਰੇਸ਼ਨ ਲਗਾਤਾਰ ਚਲਾ ਰਹੀਆਂ ਨੇ। ਤਬਾਹੀ ਦੀਆਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਨੂੰ ਦੇਖ ਕੇ ਤਾਂ ਇਹੀ ਕਹਿ ਸਕਦੇ ਹਾਂ ਕਿ ਰੱਬ ਮਿਹਰ ਕਰੇ, ਹੁਣ ਬਹੁਤ ਹੋ ਗਿਆ ਹੈ। Bureau report, news eighteen.
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ। ਹੁਸ਼ਿਆਰਪੁਰ ਦੇ ਵਿੱਚ ਅੱਜ ਉਹ ਕਈ ਪਿੰਡਾਂ ਦੇ ਵਿੱਚ ਗਏ, ਪਿੰਡ ਮਿਆਣੀ ਦੇ ਰਿਲੀਫ ਕੈਂਪ ਦੇ ਵਿੱਚ ਗਏ, ਪੀੜਤਾਂ ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ। ਟਾਂਡਾ ਦੇ ਵਿੱਚ ਵੀ ਸੀਐਮ ਹੜ੍ਹ ਪੀੜਤਾਂ ਦੇ ਕੋਲ ਪਹੁੰਚੇ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿਵਾਇਆ। ਉਹਨਾਂ ਨੂੰ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ ਉਸ ਦਾ ਜਾਇਜ਼ਾ ਲਿਆ। ਸੀਐਮ ਨੇ ਕਿਹਾ ਕਿ ਸਰਕਾਰ ਹਰ ਤਰੀਕੇ ਨਾਲ ਹਰ ਪੱਖੋਂ ਪੀੜਤਾਂ ਦੇ ਨਾਲ ਖੜੀ ਹੈ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਤੇ ਉਧਰ ਅਨੰਦਪੁਰ ਸਾਹਿਬ ਚ ਭਾਖੜਾ ਨਹਿਰ ਦੇ ਨੇੜੇ ਡੰਗਾ ਧੱਸ ਗਿਆ। ਪਿੰਡ ਹੇਠਲਾ ਬਰਡਲ ਦੇ ਨੇੜੇ ਇਹ ਡੰਗਾ ਡੰਗਾ ਜਿਸ ਨੂੰ ਨਹਿਰ ਦਾ ਕਿਨਾਰਾ ਜਾਂ ਦੀਵਾਰ ਕਿਹਾ ਜਾਂਦਾ, ਉਹ ਧੱਸ ਗਿਆ ਔਰ ਉਸ ਦੀ ਵਜ੍ਹਾ ਨਾਲ ਇਲਾਕੇ ਤੇ ਖਤਰਾ ਮੰਡਰਾਉਣ ਲੱਗਿਆ ਹੈ। ਮੌਕੇ ਤੇ ਜਾਇਜ਼ਾ ਲੈਣ ਦੇ ਲਈ ਕੈਬਨਿਟ ਮੰਤਰੀ ਹਰਜੋਤ ਬੈਂਸ ਪਹੁੰਚੇ ਔਰ ਲੋਕਾਂ ਦੇ ਨਾਲ ਇਸ ਨੂੰ ਪੂਰਦੇ ਨਜ਼ਰ ਆਏ। ਉੱਥੇ ਗੱਟੇ ਭਰ ਭਰ ਕੇ ਲਾਏ ਜਾ ਰਹੇ ਨੇ ਤਾਂ ਕਿ ਕੋਈ ਹੋਰ ਨੁਕਸਾਨ ਅੱਗੇ ਨਾ ਵਧੇ। ਡੰਗਾ ਧੱਸਿਆ, ਕਿਨਾਰਾ ਜਿਹੜਾ ਡੰਗੇ ਦਾ ਮਤਲਬ ਹੁੰਦਾ ਨਹਿਰ ਦੇ ਨੇੜੇ ਬਣਾਈ ਗਈ ਸੁਰੱਖਿਆ ਦੀਵਾਰ, ਤਾਂ ਕਿ ਪਾਣੀ ਓਵਰਫਲੋ ਹੋਣ ਦੀ ਸੂਰਤ ਦੇ ਵਿੱਚ ਇਹ ਪਿੰਡਾਂ ਵੱਲ ਨਾ ਵੜ ਸਕੇ। ਤਾਂ ਹਰਜੋਤ ਬੈਂਸ ਆਪ ਲੱਗੇ ਨਾਲ ਔਰ ਇਸ ਇਸ ਕਾਰਜ ਦੇ ਵਿੱਚ ਯੋਗਦਾਨ ਪਾਇਆ ਗਿਆ।
ਨਹਿਰਾਂ ਦੇ ਵਿੱਚ ਕਈ ਜਗ੍ਹਾ ਜਿਹੜਾ ਹੈ ਬ੍ਰੀਚਿਸ ਹੋਏ ਆ। ਉਹਨਾਂ ਬ੍ਰੀਚਿਸ ਨੂੰ ਸਮੇਂ ਰਹਿੰਦੇ ਪਿੰਡ ਵਾਸੀਆਂ ਦੀ ਮਦਦ ਨਾਲ, ਪ੍ਰਸ਼ਾਸਨ ਦੀ ਮਦਦ ਨਾਲ, ਸਾਡੇ ਯੂਥ ਕਲੱਬਾਂ ਦੀ ਮਦਦ ਨਾਲ, ਸਰਪੰਚ ਸਾਹਿਬਾਨਾਂ ਦੀ ਮਦਦ ਨਾਲ ਕਾਫੀ ਹੱਦ ਤੱਕ ਕਾਬੂ ਪਾ ਲਿਆ। ਇੱਕ ਮਿੰਡਵਾ ਹੋਇਆ ਸੀ, ਉਹਦੇ ਤੇ ਕਾਬੂ ਪਾ ਲਿਆ। ਝਿੰਜੜੀ ਵਾਲਾ ਆਪਾਂ ਖੜੇ ਆ, ਤੁਸੀਂ ਦੇਖ ਸਕਦੇ ਹੋ ਸਾਡੇ ਸਾਰੀ ਟੀਮਾਂ, ਨੌਜਵਾਨ, ਸਾਰੇ ਇਲਾਕੇ ਦੇ ਲੋਕ ਜਿਹੜੇ ਲੱਗੇ ਹੋਏ ਆ। ਤੇ ਜਦੋਂ ਅਸੀਂ ਇੱਥੇ ਪਹੁੰਚੇ ਸੀ ਸਵੇਰੇ ਤਕਰੀਬਨ ਨੌ ਦਸ ਵਜੇ, ਉਦੋਂ ਬਹੁਤ ਖਤਰਨਾਕ ਮਾਹੌਲ ਸੀ। ਅਗਰ ਇਹ ਨਹਿਰ ਟੁੱਟ ਜਾਂਦੀ, ਕਈ ਪਿੰਡ ਜਿਹੜੇ ਆ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਲੱਭਣਾ ਸੀ।
ਵੈਸੇ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਹਿਸਾਬ ਦੇ ਨਾਲ ਮੌਸਮ ਦੱਸਿਆ ਜਾ ਰਿਹਾ ਹੈ, ਲਗਾਤਾਰ ਹੋ ਸਕਦਾ ਵੀ ਇਹੋ ਜਿਹੀ ਬ੍ਰੀਚਿਸ ਹੋਰ ਹੋਣ। ਪ੍ਰਸ਼ਾਸਨ ਨੂੰ ਲੈ ਕੇ ਤੁਸੀਂ ਕੀ ਰਾਬਤਾ ਕਾਇਮ ਕਰ ਰਹੇ ਹੋ?
ਲਗਾਤਾਰ ਲੱਗੇ ਹੋਏ ਆ। ਹੁੰਦਾ ਕੀ ਹੈ ਜੀ, ਜਦੋਂ ਇੰਨੀ ਜ਼ਿਆਦਾ ਸੀਪੇਜ ਹੁੰਦੀ ਹੈ ਤਾਂ ਜਿਵੇਂ ਲੈਂਡਸਲਾਈਡ ਹੋਣ ਕਰਕੇ ਨਹਿਰ ਹੈ ਤਾਂ ਇਸ ਕਰਕੇ ਬ੍ਰੀਚਿਸ ਹੈ। ਇਹ ਕੁਦਰਤੀ ਆਫਤ ਹੈ, ਪ੍ਰਸ਼ਾਸਨ ਵੀ ਮੁਸਤੈਦ ਹੈ, ਇੰਡੀਅਨ ਆਰਮੀ ਵੀ ਅਸੀਂ ਸੰਮਨ ਕਰ ਲਈ ਹੈ ਇੱਥੇ, ਜੋ ਜੋ ਕਰ ਸਕਦੇ ਲੱਗੇ ਹੋਏ ਆ ਜੀ।
ਅੱਛਾ, ਜਿਹੜੀ ਐਨਡੀਆਰਐਫ ਦੀ ਟੀਮਸ ਹੈਗੀਆਂ ਉਹ ਆਈਆਂ ਹੋਈਆਂ, ਕਿਉਂਕਿ ਇੱਕ ਪਾਸੇ ਐਸਵਾਈਐਲ ਆ, ਦੂਜੇ ਪਾਸੇ ਬੀਬੀਐਮਬੀ ਆ, ਜੇ ਬ੍ਰੀਚ ਹੁੰਦਾ ਤਾਂ ਬਹੁਤ ਵੱਡਾ ਪੱਧਰ ਇੱਕ ਸਾਥ ਉਸ ਕਹਿੰਦੇ ਵੀ ਹੜ੍ਹ ਹੀ ਦੂਸਰੇ ਪਾਸੇ ਨੂੰ ਆ ਜਾਏਗਾ।
ਹਾਂਜੀ ਬਿਲਕੁਲ ਬਿਲਕੁਲ, ਬਹੁਤ ਖਤਰਨਾਕ। ਹੜ੍ਹ ਤਾਂ ਛੱਡੋ ਜੀ, ਇੱਥੇ ਕਿਲੇ ਹੜ੍ਹ ਨਹੀਂ ਆਊਗਾ ਤਾਂ ਡਿਸਟਰਕਸ਼ਨ ਆਊਗੀ। ਇੰਨੀ ਫੋਰਸ ਨਾਲ ਪਾਣੀ ਜਾਣਾ ਸਾਰੀ ਨਹਿਰਾਂ ਦਾ, ਤੇ ਪਲੱਸ ਫਿਰ ਉਸ ਤੋਂ ਬਾਅਦ ਨਹਿਰਾਂ ਜਿਹੜੀਆਂ ਹੈ ਉਹੀ ਡੈਮ ਖਾਲੀ ਕਰਨਗੀਆਂ, ਜਾਣੀ ਤਾਂ ਕਈ ਪਾਸੋਂ ਨੁਕਸਾਨ ਹੋਣਾ, ਪਰ ਲੱਗੇ ਹੋਏ ਆ ਗੁਰੂ ਸਾਹਿਬ।
ਡੈਮ ਦੀ ਸਿਚੁਏਸ਼ਨ ਕੀ ਹੈ ਇਸ ਵਕਤ, ਕਿੰਨਾ ਪੈਰਾਮੀਟਰ ਹਾਲੇ ਪਿਆ ਹੈ ਜਿਹੜਾ ਡੇਂਜਰ ਮਾਰਕ ਨੂੰ ਲੈ ਕੇ?
ਸੋਲਾਂ ਸੌ ਪਝੱਤਰ ਕ੍ਰਾਸ ਕਰ ਗਿਆ, ਪੰਜ ਫੁੱਟ ਰਹਿ ਗਿਆ।
ਤੇ ਅੰਮ੍ਰਿਤਸਰ ਦੇ ਵਿੱਚ ਐਮਐਲਏ ਕੁਲਦੀਪ ਧਾਲੀਵਾਲ ਦੇ ਬੇਟੇ ਦਾ ਪਾਣੀ ਦੇ ਵਿੱਚ ਟਰੈਕਟਰ ਧੱਸ ਗਿਆ, ਜਿਸ ਕਰਕੇ ਸੰਤੁਲਨ ਵਿਗੜਨ ਨਾਲ ਉਹ ਟਰੈਕਟਰ ਤੋਂ ਹੇਠਾਂ ਡਿੱਗ ਗਏ। ਹਾਲਾਂਕਿ ਨਾਲ ਦੇ ਸਾਥੀਆਂ ਨੇ ਉਹਨਾਂ ਨੂੰ ਪਾਣੀ ਚੋਂ ਬਾਹਰ ਕੱਢਿਆ। ਐਮਐਲਏ ਕੁਲਦੀਪ ਧਾਲੀਵਾਲ ਤੇ ਮੀਤ ਹੇਅਰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਗਏ ਸੀ। ਉਸ ਮੌਕੇ ਤੇ ਉਹਨਾਂ ਦਾ ਟਰੈਕਟਰ ਪਾਣੀ ਦੇ ਵਿੱਚ ਧੱਸ ਗਿਆ। ਕੁਲਦੀਪ ਧਾਲੀਵਾਲ ਦਾ ਬੇਟਾ ਪਾਣੀ ਦੇ ਵਿੱਚ ਡਿੱਗ ਪਿਆ ਔਰ ਜਿਹੜੇ ਉਹਨਾਂ ਦੇ ਨਾਲ ਸਾਥੀ ਸੀ ਉਹਨਾਂ ਵੱਲੋਂ ਉਸ ਨੂੰ ਮੌਕੇ ਤੇ ਸੰਭਾਲਿਆ ਗਿਆ, ਕਿਉਂਕਿ ਅੱਜ ਕੱਲ ਸੜਕ ਦਾ ਪਤਾ ਨਹੀਂ ਲੱਗਦਾ, ਚਾਰੇ ਪਾਸੇ ਪਾਣੀ ਖੜਾ ਹੈ ਔਰ ਥੋੜਾ ਜਿਹਾ ਵੀ ਇੱਧਰ ਉੱਧਰ ਹੋਏ ਤਾਂ ਸੰਤੁਲਨ ਵਿਗੜ ਜਾਂਦਾ ਹੈ। ਦੋ ਟਰੈਕਟਰ ਇਕੱਠੇ ਜਾ ਰਹੇ ਸੀ, ਪਰ ਇੱਕ ਟਰੈਕਟਰ ਸੜਕ ਤੋਂ ਕਿਨਾਰੇ ਤੋਂ ਥੱਲੇ ਉਤਰਿਆ, ਉਸ ਦਾ ਸੰਤੁਲਨ ਵਿਗੜ ਗਿਆ ਤਾਂ ਕੁਲਦੀਪ ਧਾਲੀਵਾਲ ਦੇ ਬੇਟੇ ਇਸ ਮੌਕੇ ਪਾਣੀ 'ਚ ਡਿੱਗ ਪਏ।
ਪੰਜਾਬ ਸਾਰੇ ਚ ਮੁਸੀਬਤ ਦੇ ਦਿਨ ਆ ਤੇ ਮੀਤ ਜੀ ਆਏ ਸੀਗੇ, ਇਹ ਆਪਾਂ ਬੰਜਾਂ ਦਾ ਨੰਗਲ ਇੱਥੇ ਸੀਗੇ। ਪਾਣੀ ਬਹੁਤ ਜ਼ਿਆਦਾ ਸੀ ਤੇ ਟਰੈਕਟਰ ਡਿੱਗ ਪਿਆ। ਚਲੋ ਬੇਟਾ ਬਾਲ ਬਾਲ ਬਚ ਗਿਆ। ਕੰਮ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਂਹ ਫੜ ਲਈ ਆ, ਕਿਉਂਕਿ ਸੇਵਾ ਕਰ ਰਹੇ ਆ, ਇਸ ਕਰਕੇ ਪਰਮਾਤਮਾ ਹੀ ਆ, ਬਸ ਰੱਖ ਲੈ। ਤੇ ਉਹਦਾ ਸ਼ੁਕਰਗੁਜ਼ਾਰ ਹੈ ਕਿ ਬੇਟੇ ਨੂੰ ਕੋਈ ਸੱਟ ਨਹੀਂ ਲੱਗੀ, ਡਿੱਗ ਪਿਆ। ਚਲੋ
ਇੱਕਦਮ ਟਰੈਕਟਰ ਪਿਛਲਾ ਕਾਫੀ।
ਟਰੈਕਟਰ ਫਿਸਲ ਗਿਆ, ਥੱਲੇ ਨਿਕਲ ਗਿਆ ਟਰੈਕਟਰ।
ਤੇ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਵਿਧਾਇਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰ ਰਹੇ ਨੇ, ਲੋਕਾਂ ਦੇ ਨਾਲ ਹਾਂ ਗੱਲਬਾਤ ਕਰ ਰਹੇ ਨੇ, ਉਹਨਾਂ ਦਾ ਹਾਲ ਚਾਲ ਜਾਣ ਰਹੇ ਨੇ, ਉਹਨਾਂ ਦੀ ਮਦਦ ਕਰ ਰਹੇ ਨੇ। ਮੀਤ ਹੇਅਰ ਤੇ ਕੁਲਦੀਪ ਧਾਲੀਵਾਲ ਅਜਨਾਲਾ ਦੇ ਵਿੱਚ ਨਜ਼ਰ ਆਏ। ਪਠਾਨਕੋਟ 'ਚ ਲਾਲਚੰਦ ਕਟਾਰੂ ਚੱਕ ਨੇ ਮੋਰਚਾ ਸੰਭਾਲਿਆ ਹੋਇਆ ਹੈ। ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ, ਉਹ ਵੀ ਵੱਖ-ਵੱਖ ਆਪਣੇ ਏਰੀਏ ਦੇ ਵਿੱਚ ਡਟੇ ਹੋਏ ਨੇ। ਹਰਜੋਤ ਬੈਂਸ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ ਜਿਹੜੇ ਕਿਨਾਰੇ ਨੇ ਉਹਨਾਂ ਨੂੰ ਪੱਕਾ ਕਰਵਾ ਰਹੇ ਨੇ, ਉਹਨਾਂ ਨੂੰ ਮਜ਼ਬੂਤ ਕਰ ਰਹੇ ਨੇ ਤਾਂ ਕਿ ਪਾਣੀ ਟੁੱਟ ਕੇ ਪਿੰਡਾਂ ਵੱਲ ਨਾ ਜਾ ਸਕੇ। ਵੱਖ-ਵੱਖ ਤਸਵੀਰਾਂ ਨੇ ਪਠਾਨਕੋਟ ਦੀਆਂ, ਲਾਲਚੰਦ ਕਟਾਰੂ ਚੱਕ ਨੇ, ਅਜਨਾਲਾ ਦੇ ਵਿੱਚ ਮੀਤ ਹੇਅਰ ਤੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਪਾਸੇ ਔਰ ਹਰਜੋਤ ਬੈਂਸ ਅਨੰਦਪੁਰ ਸਾਹਿਬ।
ਸਾਰੀਆਂ ਸਮਾਜ ਸੇਵੀ ਸੰਸਥਾਵਾਂ ਵੀ ਲੱਗੀਆਂ ਹੋਈਆਂ, ਉਦੋਂ ਦੇ ਸਾਰੇ ਮੰਤਰੀ, ਐਮਐਲਏ ਸਾਹਿਬਾਨ, ਸਾਰੇ ਮਤਲਬ ਕਿ ਜਿੰਨੇ ਵੀ ਕਹਿ ਲਓ ਵੀ ਪੰਜਾਬੀ ਨੇ ਜੋ ਆਪਣੇ ਪੱਧਰ ਤੇ ਜੋ ਕੰਟਰੀਬਿਊਸ਼ਨ ਕਰ ਸਕਦਾ, ਸਾਰੇ ਇਸ ਜਿਹੜੀ ਕੁਦਰਤੀ ਆਫਤ 'ਚ ਲੱਗੇ ਹੋਏ ਆ। ਪਰ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਵੱਡਾ, ਖਾਸ ਤੌਰ ਤੇ ਇਸ ਜਿਹੜਾ ਬਾਰਡਰ ਦਾ ਇਲਾਕਾ ਜਿਹੜਾ ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਅਜਨਾਲਾ ਹਲਕਾ, ਵੈਸੇ ਤਾਂ ਸੱਤ ਜ਼ਿਲ੍ਹਿਆਂ 'ਚ ਨੁਕਸਾਨ ਹੈ ਪਰ ਇੱਥੇ ਬਹੁਤ ਜ਼ਿਆਦਾ, ਤੀਹ ਹਜ਼ਾਰ ਤੁਸੀਂ ਦੇਖੋ ਵੀ ਜਿਹੜਾ ਏਕੜ ਹੈ ਇਹ।
ਇਸ ਰਾਵੀ ਨੇ ਬਹੁਤ ਵੱਡਾ ਨੁਕਸਾਨ ਕੀਤਾ। ਮੇਰੀ ਵਿਧਾਨ ਸਭਾ ਦੇ ਅੱਸੀ ਪਿੰਡ ਜਿਹੜੇ ਆ ਰਾਵੀ ਔਰ ਪਾਕਿਸਤਾਨ ਬਾਰਡਰ ਦੇ ਦਰਮਿਆਨ, ਜਿਹੜੇ ਫਤਿਹਪੁਰ ਤੋਂ ਲੈ ਕੇ ਤੇ ਤਾਜ ਤੱਕ, ਸਕੋਲ ਤੋਂ ਲੈ ਕੇ ਤੇ ਪੰਮੇ ਤੱਕ, ਇਹ ਸਾਰੇ ਪਿੰਡ ਅਫੈਕਟਡ ਹੋਏ ਆ। ਆਲਮੋਸਟ ਨੱਬੇ ਪਰਸੈਂਟ ਪਿੰਡ ਅਫੈਕਟਡ ਹੋਏ ਆ। ਸੋ ਜਿੱਥੇ ਆਪਾਂ ਖੜੇ ਆ, ਇਹ ਇਸ ਵੇਲੇ ਜੰਗੀ ਪੱਧਰ ਦੇ ਉੱਤੇ ਜਿਹੜਾ ਟੈਂਪਰੇਰੀ ਆਰਜੀ ਤੌਰ ਤੇ ਮਤਲਬ ਜਿਹੜੇ ਆ ਪ੍ਰਬੰਧ ਕੀਤੇ ਜਾ ਰਹੇ ਆ ਤਾਂ ਜੋ ਇਹ ਪਾਣੀ ਦਾ ਵਹਾਅ ਅੱਗੇ ਨੂੰ ਨਾ ਵਧੇ। ਬੇਸਿਕਲੀ ਇਹ ਰੇਤਲੀ ਜ਼ਮੀਨ ਆ ਤੇ ਜ਼ਿਆਦਾ ਜਲਦੀ ਤੇਜ਼ੀ ਨਾਲ ਖੁਰ ਰਹੀ ਸੀਗੀ। ਸੋ ਅਸੀਂ ਲਗਾਤਾਰ ਚਾਰ ਪੰਜ ਦਿਨ ਦੇ ਲੱਗੇ ਆ।
ਤੇ ਮੀਤ ਹੇਅਰ ਵੱਲੋਂ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਚਿੱਠੀ ਲਿਖੀ ਗਈ ਹੈ। ਉਹਨਾਂ ਨੇ ਚਿੱਠੀ ਦੇ ਵਿੱਚ ਉਹਨਾਂ ਕਿਹਾ ਹੈ ਕਿ ਦੇਸ਼ ਦੇ ਅੰਨ ਭੰਡਾਰ ਨੂੰ ਭਰਨ ਵਾਲੇ ਸੂਬੇ ਤੇ ਇਸ ਵੇਲੇ ਸਭ ਤੋਂ ਵੱਡੀ ਆਫਤ ਹੈ ਔਰ ਪੰਜਾਬ ਦੀ ਮਦਦ ਕਰਨਾ ਕੇਂਦਰ ਦਾ ਫਰਜ਼ ਹੈ। ਵੀਹ ਹਜ਼ਾਰ ਕਰੋੜ ਦੀ ਉਹਨਾਂ ਅੰਤਿਮ ਰਾਹਤ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਸੂਬੇ ਦੇ ਸੱਠ ਹਜ਼ਾਰ ਕਰੋੜ ਦੇ ਫੰਡ ਰੋਕੇ ਹੋਏ ਨੇ, ਵੀਹ ਹਜ਼ਾਰ ਕਰੋੜ ਦੀ ਅੰਤਿਮ ਅੰਤਰਿਮ ਰਾਹਤ ਕੇਂਦਰ ਤੁਰੰਤ ਪੰਜਾਬ ਨੂੰ ਜਾਰੀ ਕਰੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਹੇ ਨੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਅੱਜ ਉਹ ਘਨੌਰ ਦੇ ਘੱਗਰ ਦਰਿਆ ਦੇ ਨੇੜੇ ਪਹੁੰਚੇ, ਘੱਗਰ ਦਰਿਆ ਦਾ ਦੌਰਾ ਕੀਤਾ। ਇਸ ਦੌਰਾਨ ਉਹਨਾਂ ਪੰਜਾਬ ਸਰਕਾਰ ਤੇ ਸਵਾਲ ਚੱਕੇ। ਉਹਨਾਂ ਕਿਹਾ ਕਿ ਸਰਕਾਰ ਦੀ ਨਾਕਾਮੀ ਕਰਕੇ ਕਿਸਾਨਾਂ ਦੀ ਲੱਖਾਂ ਏਕੜ ਜ਼ਮੀਨ ਪਾਣੀ ਦੀ ਭੇਂਟ ਚੜ੍ਹ ਗਈ ਹੈ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਬੁਰਾ ਹਾਲ ਹੈ। ਸੋ ਉਹਨਾਂ ਕੇਂਦਰ ਨੂੰ ਵੀ ਅਪੀਲ ਕੀਤੀ ਹੈ ਕਿ ਕੇਂਦਰ ਅੱਗੇ ਆ ਕੇ ਪੰਜਾਬ ਦੀ ਬਾਂਹ ਫੜੇ। ਸੁਖਬੀਰ ਬਾਦਲ ਵੱਲੋਂ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਚਿੱਠੀ ਲਿਖੀ ਗਈ ਹੈ ਔਰ ਆਪਣੇ ਪੱਧਰ ਤੇ ਵੀ ਉਹ ਅਕਾਲੀ ਦਲ ਦੇ ਪੱਧਰ ਤੇ ਵੀ ਲੋਕਾਂ ਦੀ ਮਦਦ ਕਰ ਰਹੇ ਨੇ।
ਛੇ ਸੱਤ ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ ਹੀ ਆ ਹੁੰਦਾ ਹੈ ਕਿ ਕੋਈ ਨੁਕਸਾਨ ਹੋ ਜੇ, ਨਾਲ ਦੇ ਨਾਲ ਪੈਸਾ ਰਿਲੀਜ਼ ਕਰਕੇ ਉੱਥੋਂ ਤੇ ਮੁਆਵਜ਼ਾ ਵੀ ਦਿੱਤਾ ਜਾਂਦਾ ਹੈ ਤੇ ਅਰੇਂਜਮੈਂਟ ਵੀ ਕੀਤੀ ਜਾਂਦੀ ਹੈ। ਸਰਕਾਰ ਕੋਲ ਛੇ ਸੱਤ ਹਜ਼ਾਰ ਤੋਂ ਵੱਧ ਕਰੋੜ ਰੁਪਇਆ ਡਿਜ਼ਾਸਟਰ ਰਿਲੀਫ ਫੰਡ, ਜਿਹਦਾ ਮਕਸਦ।
ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ। ਰਾਜਾ ਵੜਿੰਗ ਨੇ ਲਿਖਿਆ ਹੈ ਕਿ ਪੰਜਾਬ ਦੇ ਅੱਠ ਜ਼ਿਲ੍ਹਿਆਂ ਦੇ ਤੇਰਾਂ ਸੌ ਤੋਂ ਵੱਧ ਪਿੰਡ ਹੜ੍ਹਾਂ ਹੜ੍ਹਾਂ ਦੀ ਮਾਰ ਹੇਠ ਨੇ ਔਰ ਕਿਸਾਨਾਂ ਦੀ ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ। ਝੋਨੇ ਦੀ ਫਸਲ ਬਰਬਾਦੀ ਦੀ ਕਗਾਰ ਤੇ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਮੁਫਤ ਖਾਦ ਤੇ ਬੀਜ ਦਿੱਤੇ ਜਾਣ, ਤੁਰੰਤ ਪੰਜਾਬ ਨੂੰ ਵੱਡਾ ਵਿਸ਼ੇਸ਼ ਪੈਕੇਜ ਜਾਰੀ ਕੀਤਾ ਜਾਵੇ। ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਚਿੱਠੀ ਦੇ ਵਿੱਚ ਰਾਜਾ ਵੜਿੰਗ ਵੱਲੋਂ ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਕਰਦੇ ਹੋਏ ਪੰਜਾਬ ਦੇ ਲਈ ਵਿਸ਼ੇਸ਼ ਪੈਕੇਜ ਮੰਗਿਆ ਗਿਆ ਹੈ। ਤੇ ਸੁਖਬੀਰ ਬਾਦਲ ਨੇ ਵੀ ਜਿਹੜੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ, ਉਸ ਦੇ ਵਿੱਚ ਉਹਨਾਂ ਲਿਖਿਆ ਹੈ ਕਿ ਪੰਜਾਬ ਦੇ ਹਜ਼ਾਰਾਂ ਪਿੰਡ ਹੜ੍ਹਾਂ ਦੀ ਲਪੇਟ 'ਚ ਨੇ, ਲੋਕ ਆਪਣੇ ਘਰ ਛੱਡਣ ਨੂੰ ਮਜਬੂਰ ਨੇ, ਜ਼ਿਆਦਾਤਰ ਸਰਹੱਦੀ ਇਲਾਕੇ ਪਾਣੀ 'ਚ ਡੁੱਬੇ ਹੋਏ ਨੇ, ਫਸਲਾਂ ਖਰਾਬ ਨੇ, ਘਰ ਢਹਿ ਗਏ, ਸੜਕਾਂ ਟੁੱਟ ਗਈਆਂ ਔਰ ਪੰਜਾਬ ਲਈ ਉਹਨਾਂ ਤੁਰੰਤ ਵਿਸ਼ੇਸ਼ ਪੈਕੇਜ ਜਾਰੀ ਕਰਨ ਦੀ ਮੰਗ ਕੀਤੀ ਹੈ। ਕਿਸਾਨਾਂ ਦੀ ਉਹਨਾਂ ਕਿਹਾ ਕਿ ਕਰਜ਼ ਮਾਫੀ ਵੀ ਕੀਤੀ ਜਾਵੇ, ਜਿਹੜੇ ਕਿਸਾਨਾਂ ਦੇ ਸਿਰ ਕਰਜ਼ਾ ਹੈ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ।
ਤੇ ਇੱਕ ਚਿੱਠੀ ਕਾਂਗਰਸ ਦੇ ਆਗੂ ਸੁਖਜਿੰਦਰ ਰੰਧਾਵਾ ਵੱਲੋਂ ਵੀ ਪ੍ਰਧਾਨ ਮੰਤਰੀ ਨੂੰ ਲਿਖੀ ਗਈ ਹੈ। ਉਹਨਾਂ ਨੇ ਲਿਖਿਆ ਹੈ ਕਿ ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ ਪਾਣੀ 'ਚ ਡੁੱਬੇ ਨੇ ਤੇ ਹੁਣ ਤੱਕ ਕਰੀਬ ਤੇਈ ਮੌਤਾਂ ਹੋ ਚੁੱਕੀਆਂ ਨੇ। ਗੁਰਦਾਸਪੁਰ ਦਾ ਉਹਨਾਂ ਜ਼ਿਕਰ ਕੀਤਾ ਕਿ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਹਾਲਾਤ ਸਭ ਤੋਂ ਜ਼ਿਆਦਾ ਖਰਾਬ ਨੇ, ਇਸ ਕਰਕੇ ਉੱਥੇ ਬਚਾਅ ਕਾਰਜਾਂ 'ਚ ਤੇਜ਼ੀ ਲਿਆਉਣ ਦੀ ਜ਼ਰੂਰਤ ਹੈ। ਇਸ ਕਰਕੇ ਕੇਂਦਰ ਤੁਰੰਤ ਵਿਸ਼ੇਸ਼ ਪੈਕੇਜ ਜਾਰੀ ਕਰੇ। ਕਿਸਾਨਾਂ ਦੇ ਲਈ ਵੱਖਰੇ ਤੌਰ ਤੇ ਸਪੈਸ਼ਲ ਪੈਕੇਜ ਜਾਰੀ ਕਰਨ ਦੀ ਮੰਗ ਸੁਖਜਿੰਦਰ ਰੰਧਾਵਾ ਵੱਲੋਂ ਕੀਤੀ ਗਈ। ਤੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਵਿਚਾਲੇ ਸਿਆਸਤ ਵੀ ਚਰਮ ਤੇ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮੁੱਖ ਮੰਤਰੀ ਮਾਨ ਨੂੰ ਫੋਨ ਕੀਤਾ ਤੇ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਲਈ, ਜਿਸ ਤੇ ਆਪ ਨੇ ਨਿਸ਼ਾਨੇ ਸਾਧੇ ਕਿ ਗ੍ਰਹਿ ਮੰਤਰੀ ਦਾ ਫੋਨ ਆਇਆ ਪਰ ਸੱਠ ਹਜ਼ਾਰ ਕਰੋੜ ਜਾਰੀ ਕਰਨ ਦਾ ਭਰੋਸਾ ਨਹੀਂ ਦਿੱਤਾ।
ਪੰਜਾਬ ਦੇ ਨੌਂ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ। ਤੇਰਾਂ ਸੌ ਤੋਂ ਵੱਧ ਪਿੰਡ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਹੈ। ਤਾਂ ਪੰਜਾਬ 'ਚ ਬਣੇ ਹਾਲਾਤਾਂ ਤੇ ਕੇਂਦਰ ਨੇ ਵੀ ਨਜ਼ਰ ਬਣਾਈ ਹੋਈ ਹੈ, ਜਿਸ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੀਐਮ ਮਾਨ ਦੇ ਨਾਲ ਫੋਨ ਤੇ ਗੱਲ ਕੀਤੀ ਤੇ ਹੜ੍ਹਾਂ ਦੇ ਕਾਰਨ ਬਣੀ ਸਥਿਤੀ ਬਾਰੇ ਜਾਣਕਾਰੀ ਲਈ ਹੈ। ਗ੍ਰਹਿ ਮੰਤਰੀ ਨੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਵੀ ਰਾਬਤਾ ਕੀਤਾ। ਤਾਂ ਇਸ ਦੇ ਵਿਚਾਲੇ ਕੈਬਨਿਟ ਮੰਤਰੀ ਹਰਪਾਲ ਚੀਮਾ ਮੀਡੀਆ ਦੇ ਮੁਖਾਤਿਬ ਹੋਏ ਤੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਕਿਹਾ ਕਿ ਸੀਐਮ ਨੂੰ ਕੇਂਦਰੀ ਗ੍ਰਹਿ ਮੰਤਰੀ ਦਾ ਫੋਨ ਆਇਆ, ਪਰ ਬਕਾਏ ਦੇ ਸੱਠ ਹਜ਼ਾਰ ਕਰੋੜ ਜਾਰੀ ਕਰਨ ਦਾ ਭਰੋਸਾ ਨਹੀਂ ਦਿੱਤਾ। ਪ੍ਰਧਾਨ ਮੰਤਰੀ ਅਜੇ ਤੱਕ ਹੜ੍ਹ ਦੇ ਹਾਲਾਤ ਤੇ ਇੱਕ ਸ਼ਬਦ ਨਹੀਂ ਬੋਲੇ।
ਮੈਂ ਸਮਝਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਛੋਟੀ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਨੇਗੇ, ਛੋਟੀ ਛੋਟੀ ਗੱਲ ਤੇ ਕਹਿ ਦਿੰਦੇ ਨੇਗੇ ਕਿ ਦੇਸ਼ ਵਾਪਰ ਗਿਆ, ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇਗੇ, ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇਗੇ। ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਪਤਾ ਆਈ ਆ, ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀਆਂ ਦੇ ਹੱਕ।
ਉੱਥੇ ਹਰਪਾਲ ਸਿੰਘ ਚੀਮਾ ਨੇ ਕੇਂਦਰ ਤੋਂ ਬਕਾਇਆ ਫੰਡ ਜਾਰੀ ਕਰਨ ਦੀ ਮੰਗ ਕੀਤੀ ਹੈ।
ਅੱਠ ਹਜ਼ਾਰ ਕਰੋੜ ਰੁਪਇਆ ਆਰਡੀਐਫ ਐਮਡੀਐਫ ਦਾ ਪੈਸਾ ਔਰ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਪੈਸਾ ਸਾਢੇ ਅੱਠ ਸੌ ਕਰੋੜ ਰੁਪਇਆ, ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ, ਲੀਗਲ ਬਣਦੇ ਨੇਗੇ। ਸੱਠ ਹਜ਼ਾਰ ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ, ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ, ਅਮਿਤ ਸ਼ਾਹ ਨੇ ਫਿਰ ਇੱਕ ਵਾਰ ਨਿਰਾਸ਼ ਕੀਤਾ।
ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਪ੍ਰਧਾਨ ਮੰਤਰੀ ਨੂੰ ਪੱਤਰ ਲਿਖ ਚੁੱਕੇ ਨੇ। ਸੀਐਮ ਨੇ ਹੜ੍ਹਾਂ ਦੇ ਕਾਰਨ ਹੋਏ ਨੁਕਸਾਨ ਦਾ ਹਵਾਲਾ ਦਿੰਦੇ ਹੋਏ ਲਿਖਿਆ ਕਿ ਪੰਜਾਬ ਨੂੰ ਸੱਠ ਹਜ਼ਾਰ ਕਰੋੜ ਦਾ ਬਕਾਇਆ ਫੰਡ ਜਾਰੀ ਕੀਤਾ ਜਾਵੇ। ਹੜ੍ਹਾਂ ਕਾਰਨ ਨੁਕਸਾਨ ਦੀ ਮੁਆਵਜ਼ਾ ਰਾਸ਼ੀ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਤੱਕ ਵਧਾਈ ਜਾਵੇ। ਪੰਜਾਬ ਹੁਣ ਤੱਕ ਦੀ ਸਭ ਤੋਂ ਗੰਭੀਰ ਹੜ੍ਹਾਂ ਦੀ ਸਥਿਤੀ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਦੇ ਇੱਕ ਹਜ਼ਾਰ ਪਿੰਡ ਅਤੇ ਲੱਖਾਂ ਲੋਕ ਪ੍ਰਭਾਵਿਤ ਹੋਏ ਨੇ। ਸੱਤ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਮਾਰ ਪਈ ਹੈ, ਜਿੱਥੇ ਤਿੰਨ ਲੱਖ ਏਕੜ ਖੇਤੀਬਾੜੀ ਜ਼ਮੀਨ ਡੁੱਬ ਗਈ ਹੈ।
ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ, ਜਿਸ ਦੇ ਜ਼ਰੀਏ ਹੜ੍ਹ ਰਾਹਤ ਪੈਕੇਜ ਜਾਰੀ ਕਰਨ ਦੀ ਮੰਗ ਕੀਤੀ ਹੈ। ਇਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਵੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਚੁੱਕੇ ਨੇ ਤੇ ਹੁਣ ਸਭ ਦੀ ਨਜ਼ਰ ਕੇਂਦਰ ਤੇ ਟਿਕੀ ਹੋਈ ਹੈ ਕਿ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਕਦੋਂ ਤੱਕ ਰਾਹਤ ਪੈਕੇਜ ਜਾਰੀ ਕੀਤਾ ਜਾਂਦਾ ਹੈ। Bureau report, news eighteen Punjab.
ਤੇ ਪੰਜਾਬ 'ਚ ਹੜ੍ਹਾਂ ਕਰਕੇ ਮੱਚੀ ਇਸ ਤਬਾਹੀ ਤੇ ਭਾਰਤੀ ਫੌਜ ਦਾ ਵੀ ਬਿਆਨ ਆਇਆ। ਉਹਨਾਂ ਕਿਹਾ ਕਿ ਪੰਜਾਬ ਦੇ ਵੱਡੇ ਡੈਮਾਂ ਤੇ ਚੌਵੀ ਘੰਟੇ ਨਜ਼ਰ ਹੈ, ਭਾਰਤੀ ਡੈਮ ਤੇ ਸੈਨਾ ਦੀਆਂ ਟੀਮਾਂ ਟੀਮਾਂ ਮੌਜੂਦ ਨੇ। ਪੰਜਾਬ 'ਚ ਹੁਣ ਤੱਕ ਚਾਰ ਹਜ਼ਾਰ ਲੋਕਾਂ ਨੂੰ ਬਚਾਇਆ ਗਿਆ ਹੈ। ਦਸ ਟਨ ਰਾਹਤ ਸਮੱਗਰੀ ਫੌਜ ਨੇ ਲੋਕਾਂ ਤੱਕ ਪਹੁੰਚਾਈ ਹੈ। ਏਅਰ ਫੋਰਸ ਵੀ ਆਪਣਾ ਅਹਿਮ ਯੋਗਦਾਨ ਪਾ ਰਿਹਾ ਹੈ। ਰਾਜ ਸਰਕਾਰ ਦੀ ਉਹਨਾਂ ਕਿਹਾ ਕਿ ਹਰ ਮੰਗ ਦੇ ਲਈ ਭਾਰਤੀ ਫੌਜ ਪੂਰੀ ਤਰ੍ਹਾਂ ਤਿਆਰ ਹੈ।
सेना की पश्चिमी कमान ने जम्मू, पंजाब और हिमाचल प्रदेश के बाढ़ प्रभावित क्षेत्रों में व्यापक राहत एवं बचान अभियान बचाव अभियान चलाए हैं। इन अभियानों में त्वरित प्रतिक्रिया, सुनियोजित तैयारी और नागरिक प्रशासन के साथ बेहतरीन समन्वय का परिचय दिया गया है। सोलह सत्रह अगस्त दो हज़ार पच्चीस से ही स्थिति का आकलन कर इंजीनियर टुकड़ियां, चिकित्सा दल और संचार साधन एवं सेना के हेलीकॉप्टर्स अल्प सूचना पर ही तैनात कर दिए गए थे, ताकि जनजीवन सुरक्षित किया जा सके और आवश्यक सेवाओं की बहाली सुनिश्चित की जा सके।
वहाँ पे अभी तक सिर्फ पंजाब में चार हज़ार सिविलियंस के ऊपर हम लोगों ने उनका राहत किया है, उनको रेस्क्यू किया है। इसके अलावा हम लोगों ने पैरामिलिट्री फोर्स यानी कि बी एस एफ या सी आर पी एफ मिला के करीब सौ के ऊपर ट्रुप्स उनको रेस्क्यू किया गया है। और as far as relief material is concerned, around close to ten tons plus इतना रिलीफ मटेरियल्स हम लोग सिविल डिस्ट्रिक्ट एडमिनिस्ट्रेशन से कलेक्ट करके हम लोगों ने जो बाढ़ में प्रभावित लोग हैं उनको हैंडओवर किया है। कभी कभी एरियल ड्रॉप भी हुआ है, कभी कभी बाय हैंड ऑन रोड किया गया।
सर, एक स्पेसिफिक एरिया, उमेश शर्मा, मैं news eighteen से।
जी।
बांध की जो स्थिति है, जैसे माधोपुर डैम जो हेडवर्क्स टूटा और अभी जो सिचुएशन है वाटर लेवल की, वो एक बार थोड़ा बता दीजिए, क्या अलार्मिंग सिचुएशन है और माधोपुर स्पेसिफिक जो हेडवर्क्स टूटा उसके बाद की स्थिति और।
करेक्ट। देखिए, पंजाब में दो स्पेसिफिक डैम है या हेडवर्क्स है जिससे पंजाब का जो प्लेन्स है प्रभाव प्रभावित होता है। एक है हिमाचल में जो पौंग डैम है और एक जो आपने वेरी राइटली सेड माधोपुर। तो दोनों डैमों में अभी हिमाचल में भी बारिश हो रहा है, सो जो पानी धीरे धीरे बढ़ता जा रहा है, बट जैसे जैसे बढ़ रहा है उनका भी एक मैकेनिज्म है जहाँ पे जो danger level they maintain, just danger level से पहले उनको थोड़ा थोड़ा पानी छोड़ रहा है ताकि कैनाल्स डिस्ट्रीब्यूटरीज में पानी चला जाए।
ਤੇ ਉਧਰ ਸੰਗਰੂਰ ਦੇ ਵਿੱਚ ਘੱਗਰ ਦਰਿਆ ਉਫਾਨ ਤੇ ਹੈ। ਖਤਰੇ ਦੇ ਨਿਸ਼ਾਨ ਤੋਂ ਮਹਿਜ਼ ਇੱਕ ਫੁੱਟ ਹੇਠਾਂ ਘੱਗਰ ਦਰਿਆ ਵਗ ਰਿਹਾ ਹੈ। ਪਹਾੜਾਂ ਦੇ ਵਿੱਚ ਭਾਰੀ ਮੀਂਹ ਕਰਕੇ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਔਰ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਘੱਗਰ ਦੀ ਹੁਣ ਸਫਾਈ ਜ਼ੋਰਾਂ ਤੇ ਕੀਤੀ ਜਾਣੀ ਸ਼ੁਰੂ ਹੋ ਗਈ ਹੈ। ਆਸ-ਪਾਸ ਦੇ ਪਿੰਡਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ। ਲਗਾਤਾਰ ਭਾਰੀ ਮੀਂਹ ਕਰਕੇ ਪਾਣੀ ਹੋਰ ਵਧਣ ਦੇ ਆਸਾਰ ਨੇ। ਮਹਿਜ਼ ਇੱਕ ਫੁੱਟ ਪਾਣੀ ਹੇਠਾਂ ਰਹਿ ਗਿਆ ਹੈ ਘੱਗਰ 'ਚ ਖਤਰੇ ਦੇ ਨਿਸ਼ਾਨ ਤੋਂ। ਅਗਰ ਇਸੇ ਤਰੀਕੇ ਨਾਲ ਬਾਰਿਸ਼ ਜਾਰੀ ਰਹਿੰਦੀ ਹੈ ਤਾਂ ਫਿਰ ਘੱਗਰ ਵੀ ਵੱਡੀ ਤਬਾਹੀ ਮਚਾ ਸਕਦਾ ਹੈ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਘੱਗਰ ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਤਬਾਹੀ ਮਚਾ ਚੁੱਕਿਆ ਹੈ। ਇਸ ਕਰਕੇ ਲੋਕ ਡਰੇ ਹੋਏ ਨੇ, ਲੋਕ ਖੌਫਜ਼ਦਾ ਨੇ ਕਿ ਜੇ ਘੱਗਰ ਨੇ ਵੀ ਇਸ ਤਰੀਕੇ ਨਾਲ ਭਿਆਨਕ ਰੂਪ ਧਾਰ ਲਿਆ ਤਾਂ ਜਿਹੜੇ ਪੰਜਾਬ ਦੇ ਪਹਿਲਾਂ ਹੀ ਬਹੁਤ ਸਾਰੇ ਜ਼ਿਲ੍ਹੇ ਇਸ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ ਹੜ੍ਹਾਂ ਦੀ, ਹੋਰ ਕਈ ਸਾਰੇ ਜ਼ਿਲ੍ਹੇ ਇਸ ਦੀ ਜਦ ਹੇਠ ਆ ਜਾਣਗੇ।
ਖਨੌਰੀ ਬਾਰਡਰ ਦੇ ਉੱਪਰ ਘੱਗਰ ਦੇ ਉੱਪਰ ਇਸ ਵਕਤ ਮੌਜੂਦ ਆ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਘੱਗਰ ਪੂਰੇ ਉਫਾਨ ਦੇ ਉੱਪਰ ਆ। ਅਗਰ ਅਸੀਂ ਮੀਟਰ ਦੀ ਤੁਹਾਨੂੰ ਤਸਵੀਰ ਦਿਖਾਉਣੀ ਚਾਹਾਂ ਤਾਂ ਸਿਰਫ ਇੱਕ ਫੁੱਟ ਨੀਚੇ ਜਿਹੜਾ ਹੈਗਾ ਇਸ ਵਕਤ ਘੱਗਰ ਖਤਰੇ ਦੇ ਨਿਸ਼ਾਨ ਤੋਂ ਨੀਚੇ ਵਗ ਰਿਹਾ। ਕਿਤੇ ਨਾ ਕਿਤੇ ਇਸ ਵਕਤ ਪ੍ਰਸ਼ਾਸਨ ਜਦੋਂ ਬਿਲਕੁਲ ਖਤਰਾ ਸਿਰ ਦੇ ਉੱਪਰ ਆ ਗਿਆ, ਹੁਣ ਪ੍ਰਸ਼ਾਸਨ ਸਫਾਈ ਕਰਨ ਦੇ ਉੱਪਰ ਲੱਗਿਆ ਹੋਇਆ। ਦੇਖ ਸਕਦੇ ਹੋ ਕਿ ਜਿਹੜੀਆਂ ਡਰੇਨ ਡਿਪਾਰਟਮੈਂਟ ਹੈਗਾ ਉਹ ਆਪਣਾ ਕੰਮ ਕਰ ਰਿਹਾ। ਟਰਾਲੀਆਂ ਦੇ ਵਿੱਚ ਜਿਹੜਾ ਘੱਗਰ ਦੇ ਵਿੱਚ ਜਿਹੜੀਆਂ ਬੂਟੀਆਂ ਆਈਆਂ ਹੋਈਆਂ ਸੀ ਉਹ ਹੁਣ ਮੌਕੇ ਦੇ ਉੱਪਰ ਕੱਢੀਆਂ ਜਾ ਰਹੀਆਂ ਨੇ। ਤਾਂ ਇਧਰ ਮੈਡਮ ਵੀ ਨੇ, ਪੁਲਿਸ ਪ੍ਰਸ਼ਾਸਨ ਵੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਗਰ ਆਪਾਂ ਗੱਲ ਕਰੀਏ ਤਾਂ ਜਦੋਂ ਉਨੱਤੀ ਤਰੀਕ ਨੂੰ ਘੱਗਰ ਦਰਿਆ ਦੇ ਵਿੱਚੋਂ ਕਿਤੇ ਨਾ ਕਿਤੇ ਸੁਖਨਾ ਲੇਕ ਤੋਂ ਜਿਹੜਾ ਹੈਗਾ ਉਹ ਜਦੋਂ ਉੱਥੇ ਫਲੱਡ ਗੇਟ ਖੋਲੇ ਗਏ ਨੇ ਤਾਂ ਹੁਣ ਜਾ ਕੇ ਜਿਹੜੀ ਆ ਕਿਤੇ ਸਫਾਈ ਉਹ ਹੋ ਰਹੀ ਆ। ਜੇਈ ਮੈਡਮ ਜੀ ਮੌਜੂਦ ਨੇ। ਮੈਡਮ ਜੇਈ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਹੁਣ ਕੰਮ ਕਰ ਰਹੇ ਹੋ ਤੁਸੀਂ? ਨਾਮ ਕੀ ਹੈ ਤੁਹਾਡਾ?
ਨਹੀਂ, ਮੈਂ ਨਹੀਂ ਕਰਨੀ ਹੈਗੀ ਹੈ, ਨੋ ਕਮੈਂਟਸ.
ਮੈਮ ਕੰਮ ਕਰ ਰਹੇ ਹੋ ਤੁਸੀਂ, ਅਸੀਂ ਵੀ ਆਪਣਾ ਕੰਮ ਕਰ ਰਹੇ ਹਾਂ। ਤੁਸੀਂ ਆਪਣਾ ਔਨ ਡਿਊਟੀ ਹੋ?
No ਕਮੈਂਟਸ.
ਔਨ ਡਿਊਟੀ ਹੋ?
No comments.
ਨਹੀਂ, ਹੁਣ ਮੌਕੇ ਤੇ ਸਫਾਈ ਕਿਉਂ ਕਰ ਰਹੇ ਹੋ?
No comments.
ਮੈਂ ਪਹਿਲਾਂ ਨਹੀਂ ਸਫਾਈ ਹੋਈ? ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਕਿ ਦੇਖੋ ਮੁਲਾਜ਼ਮ ਔਨ ਡਿਊਟੀ ਨੇ ਪਰ ਡਾਇਰੈਕਟ ਕਹਿ ਰਹੇ ਨੇ ਨੋ ਕਮੈਂਟਸ। ਇਹਦਾ ਕਾਰਨ ਕੀ ਆ? ਇਹ ਇਹ ਕਾਰਨ ਆ ਸਰ, ਮੈਂ ਤੁਹਾਨੂੰ ਤਸਵੀਰਾਂ ਦਿਖਾਊਂਗਾ ਕਿ ਸੱਤ ਸੌ ਸੰਤਾਲੀ ਫੁੱਟ ਦੇ ਉੱਪਰ ਘੱਗਰ ਆ, ਇੱਕ ਫੁੱਟ ਦਾ ਸਿਰਫ ਫਰਕ ਰਹਿ ਗਿਆ ਘੱਗਰ ਦੇ ਖਤਰੇ ਦੇ ਨਿਸ਼ਾਨ ਤੋਂ ਨੀਚੇ, ਪਰ ਗੰਦਗੀ ਤੁਸੀਂ ਦੇਖ ਸਕਦੇ ਹੋ। ਮੌਕੇ ਦੇ ਉੱਪਰ ਹੁਣ ਸਫਾਈ ਹੋ ਰਹੀ ਆ। ਕਿਤੇ ਨਾ ਕਿਤੇ ਵੱਡੇ ਸਵਾਲ।
ਹੜ੍ਹ ਪੀੜਤਾਂ ਦੀ ਮਦਦ ਦੇ ਲਈ news18 ਦੀ ਪਹਿਲ, ਸੈਲਾਬ ਦੇ ਮਾਰਿਆਂ ਦੇ ਲਈ ਮਦਦ ਦਾ ਹੱਥ। ਜੇਕਰ ਤੁਹਾਡੇ ਤੱਕ ਨਹੀਂ ਪਹੁੰਚ ਰਹੀ ਕੋਈ ਮਦਦ, ਨਹੀਂ ਲੈ ਰਿਹਾ ਕੋਈ ਤੁਹਾਡੀ ਸਾਰ, ਤਾਂ ਸਾਨੂੰ ਕਰੋ WhatsApp message, ਅਸੀਂ ਕਰਾਂਗੇ ਕਾਲ, ਪਹੁੰਚਾਵਾਂਗੇ।